ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅਸੀਂ ਖੜੇ ਆ ਮੋਹਾਲੀ ਏਅਰਪੋਰਟ ਰੋਡ ਤੇ, K F C ਚੌਂਕ ਤੋਂ ਜਿਹੜਾ ਏਅਰਪੋਰਟ ਨੂੰ ਸੜਕ ਜਾਂਦੀ ਉਸ ਤੋਂ। ਤੁਹਾਨੂੰ ਇੱਕ ਜਵਾਨ ਮਿਲਾਉਂਦੇ ਆ। ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਆਏ ਸੀਗੇ। ਉਦੋਂ ਇਹ ਜਵਾਨ ਉਹ ਪਿੱਛੇ ਇੱਕ ਇੱਕ ਮਾਰੂਤੀ ਗ- ਅਹ ਕਾਰ ਆ, ਉੱਤੇ ਇਹਨਾਂ ਕੁਛ ਬਣਾਉਂਦਾ ਤੇ ਲੈ ਕੇ ਆਉਂਦਾ, ਘਰੋਂ ਤਿਆਰ ਕਰਦਾ ਖਾਣਾ। ਆਪਾਂ ਕਰਦੇ ਹਾਂ ਗੱਲਬਾਤ, ਆਇਓ। ਬਲਾ, ਕੀ ਹਾਲ ਚਾਲ ਆ?
ਵਧੀਆ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜਾਣੀ ਜੀ।
ਤੇ ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਦੱਸਿਓ।
ਗੁਰਵਿੰਦਰ ਸਿੰਘ ਹੈ ਜੀ, ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ?
ਹਾਂਜੀ।
ਗੁਰੂ ਕੀ ਨਗਰੀ ਹੈ।
ਹਾਂਜੀ।
ਇਹ ਦੇਖੋ ਪਿਆਰਿਓ, ਇਹ ਜਵਾਨ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਮੈਨੂੰ ਪੰਜ ਸਾਲ ਹੋ ਚੱਲੇ ਜੀ।
ਆਪਾਂ ਦੋ ਸਾਲ ਪਹਿਲਾਂ ਵੀ ਮਿਲੇ, ਯਾਦ ਤੁਹਾਨੂੰ?
ਤਿੰਨ ਚਾਰ ਸਾਲ ਪਹਿਲਾਂ ਮਿਲੇ ਸੀ।
ਤਿੰਨ ਸਾਲ ਸੀ ਨਾ, ਪਿਛਲੀ ਗੱਲ ਆ।
ਉਹ ਏਅਰ ਸਾਹਮਣੇ ਏਅਰਪੋਰਟ ਰੋਡ ਤੇ ਜੀ।
ਤੇ ਆਪਾਂ ਕਿਹੜੀ ਕਿਹੜੀ ਚੀਜ਼ ਤਿਆਰ ਕਰਦੇ ਤੁਸੀਂ?
ਵੀ ਸਰੋਂ ਦਾ ਸਾਗ ਹੁੰਦਾ ਆਪਣੇ ਕੋਲ ਜੀ।
ਮੱਕੀ ਦੀ ਰੋਟੀ।
ਮੱਕੀ ਰੋਟੀ ਹੋ ਗਈ, ਚਿੱਟਾ ਮੱਖਣ ਹੋ ਗਿਆ ਨਾਲ ਜੀ।
ਘਰ ਦਾ ਸਾਰਾ?
ਘਰ ਦਾ ਚੂਰੀ ਹੋ ਗਈ, ਘਰ ਦੀ ਚੂਰੀ ਜੀ, ਤੇ ਚਾਟੀ ਲੱਸੀ ਹੋ ਗਈ ਨਾਲ ਜੀ।
ਚੂਰੀ ਦਿਖਾ ਦਿਓ ਸਰ। ਇਹ ਸਾਗ ਘਰੇ ਬਣਦਾ?
ਘਰ ਸਾਗ ਦਾ ਹੱਥ ਨਾਲ ਘੋਟਿਆ ਸਾਗ ਆ ਵੀਰ ਜੀ, ਆਹ ਦੇਖੋ ਜੀ।
ਅੱਛਾ, ਸਾਗ ਇਹ ਘਰੇ ਮਾਤਾ ਤਿਆਰ ਕਰਦੇ ਫਿਰ?
ਮਾਤਾ ਕਰਦੇ ਤਿਆਰ ਜੀ।
ਤੇ ਰੋਟੀ?
ਰੋਟੀ ਵੀ ਜੀ।
ਰੋਟੀ ਘਰੋਂ ਪਕਾ ਕੇ ਲੈ ਆਉਂਦੇ ਹੋ?
ਹਾਂਜੀ, ਇਹ ਚਾਲੀ ਪਰਸੈਂਟ ਬਣੀ ਹੁੰਦੀ, ਕੱਚੀ ਹੁੰਦੀ ਆ, ਉਹਦੇ ਦੇਸੀ ਘੀ ਰਾੜ ਦੀ ਦੀ ਆ।
ਇੱਥੇ ਗਰਾੜ ਦਿੰਦੇ ਹੋ?
ਹਾਂਜੀ।
ਤੇ ਕਿੰਨੇ ਵਜੇ ਸਵੇਰੇ ਇੱਥੇ ਆਏ ਤੁਸੀਂ?
ਸਵੇਰੇ ਦਸ ਵਜੇ ਆਈਦਾ ਵੀਰ ਜੀ।
ਵਾਪਸੀ ਕਿੰਨੇ ਕੁ ਵਜੇ ਹੋ ਜਾਂਦੀ ਹੈ?
ਵਾਪਸੀ ਜਦ ਸਮਾਨ ਖਤਮ ਹੋ ਜਾਵੇ ਜਦ।
ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਵੀਰ, ਟੀਡੀਆਈ ਏਅਰਪੋਰਟ ਰੋਡ ਤੇ ਜੀ।
ਟੀਡੀਆਈ ਏਅਰਪੋਰਟ ਰੋਡ ਤੇ K F C ਤੋਂ ਕਿੰਨਾ ਦੂਰ ਪੈ ਜਾਂਦਾ ਇਹ?
ਏਅਰਪੋਰਟ ਰੋਡ ਜੀ। K F C ਤੋਂ ਪੈ ਜਾਂਦਾ ਡੇਢ ਕਿਲੋਮੀਟਰ ਪੈ ਜਾਂਦਾ ਜੀ।
ਡੇਢ ਕਿਲੋਮੀਟਰ ਆਪਣਾ ਸੋਹਾਣਾ ਸਾਹਿਬ ਜਾਂਦੇ ਹਨਾ?
ਸੋਹਾਣੇ ਸਾਹਿਬ ਨੂੰ ਜਾਣ ਵੇਲੇ ਜੀ। ਹਾਂਜੀ।
ਤੇ ਸੁੱਖ, ਉਹ ਗੱਡੀ ਉਹ ਗੱਡੀ ਆਪਣੀ ਆ?
ਹਾਂਜੀ, ਇਹ ਮਾਰੂਤੀ ਗੱਡੀ ਜੀ।
ਉਹ ਗੱਡੀ 'ਚ ਲੈ ਕੇ ਆਉਂਦੇ ਇਹ। ਤੇ ਇਹ ਆ ਮਿਹਨਤ ਤੇ ਬਹੁਤ ਵਧੀਆ।
ਹਾਂਜੀ।
ਵੀਡੀਓ ਦੇਖੀ YouTube ਤੇ, ਉਹੀ ਦੇਖ ਕੇ ਆਇਆ ਮੈਂ ਤੇ ਖਾ ਕੇ ਦੇਖ ਲਿਆ ਸੀ।
ਹਾਂ।
ਵੇਖੀ ਸੀ ਅੱਗੇ?
ਹਾਂਜੀ।
ਇਹ ਇਹ ਅੱਗੇ ਇਹਦਾ ਵੀਡੀਓ ਆਉਂਦੀ ਰਹਿੰਦੀ ਉਹਨਾਂ ਦੀਆਂ।
ਹਾਂਜੀ ਹਾਂਜੀ।
ਅੱਛਾ, ਇਹ ਚੂਰੀ ਜਿਹੜੀ ਆਪਣੀ ਇਹ ਦੇਸੀ ਘਿਓ 'ਚ?
ਹਾਂਜੀ, ਮੱਕੀ ਰੋਟੀ, ਕਣਕ ਦੀ ਰੋਟੀ ਪਾ ਕੇ ਜੀ, ਨਾਰੀਅਲ ਪਾਊਡਰ ਉੱਪਰ ਛਿੜਕ ਕੇ।
ਦਿਖਾ ਕੋਲ।
ਹਾਂਜੀ।
ਐ ਫੜਾ ਦਿਓ। ਆਹ ਚੂਰੀ ਹੁੰਦੀ ਆ ਉਹ। ਆ ਦੇਖੋ ਪਿਆਰਿਓ, ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ, ਖਾਣਾ ਬੜੀ ਦੂਰ ਦੀ ਗੱਲ ਆ। ਸੁੱਖ ਲਾਟੀ ਵੀਡੀਓ ਬਣਾ ਰਹੇ, ਨਾਲ ਮੂੰਹ ਪੂੰਝੀ ਜਾਂਦੇ ਆ ਉਹਦਾ। ਬਹੁਤ ਵਧੀਆ। ਤੇ ਸੋਹਣਾ ਕਾਰੋਬਾਰ ਚੱਲੀ ਜਾਂਦਾ?
ਹਾਂਜੀ ਵੀਰ ਜੀ, ਐਨ ਵਧੀਆ।
ਵਧੀਆ ਨਾ?
ਹਾਂਜੀ।
ਤੇ ਇਹ ਕਿੰਨਾ ਟਾਈਮ ਚੱਲਦਾ? ਸਾਰਾ ਸਾਲ ਹੀ ਚੱਲਦਾ?
ਇਹ ਵੀਰ ਜੀ ਚਾਰ ਪੰਜ ਮਹੀਨੇ ਚੱਲਦਾ ਸਾਗ ਮੱਕੀ ਰੋਟੀ ਸੀਜ਼ਨ।
ਹੁਣ ਸਾਗ ਮੱਕੀ ਚਾਰ ਮਹੀਨੇ ਚੱਲਣਾ, ਪੰਜ ਮਹੀਨੇ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਚ?
ਉਦੋਂ ਬਾਅਦ ਖੇਤੀਬਾੜੀ 'ਚ ਆਪਣੇ ਡ- ਡ- ਡੰਗਰ ਘਰ ਹਾਂਜੀ, ਇਹ ਬੰਦ ਕਰ ਦਿੰਦੇ ਆ।
ਮਤਲਬ ਫਿਰ ਇਹ ਬੰਦ ਕਰ ਦਿੰਦੇ ਹੋ? ਇਹ ਮਤਲਬ ਸਿਆਲ ਸਿਆਲ ਜਦੋਂ ਮੱਕੀ ਰੋਟੀ ਹੈ, ਸਰੋਂ ਸਾਗ ਆ, ਉਦੋਂ ਆਉਂਦੇ ਹੋ?
ਹਾਂਜੀ, ਇਹ ਜ਼ਿਆਦਾ ਜਦੋਂ ਆਈਦਾ ਜੀ। ਹਾਂਜੀ।
ਮਤਲਬ ਆਹ ਮਹੀਨਾ ਕਿਹੜਾ?
ਇਹ ਗਿਆਰ੍ਹਵਾਂ ਮਹੀਨਾ ਜੀ।
ਗਿਆਰਾਂ ਮਹੀਨੇ ਤੋਂ ਲੈ ਕੇ ਅਹ, ਮਾਰਚ ਅਪ੍ਰੈਲ ਤੱਕ ਕਰੀਬ ਕਰੀਬ।
ਮਾਰਚ ਨਾ, ਤੇ ਤੀਏ ਮਹੀਨੇ ਤੱਕ, ਨੌਵੇਂ ਮਹੀਨੇ ਸਟਾਰਟ ਕਰ ਦਈਦਾ ਜੀ।
ਨੌਵੇਂ ਤੋਂ ਮਾਰਚ ਤੱਕ।
ਮਾਰਚ ਤੱਕ ਜੀ।
ਵਧੀਆ ਰੋਜ਼ਗਾਰ ਆ ਨਾ?
ਵਧੀਆ, ਹਾਂਜੀ।
ਸੋ ਪਿਆਰਿਓ, ਗੱਲ ਕਰਨ ਵਾਲੀ ਜਿਹੜੀ ਜਿਹਨੇ ਮਿਹਨਤ ਕਰਨੀ ਆ, ਮਿਹਨਤ ਕਰਦੇ ਆ ਤੇ ਬੜੀ ਵਧੀਆ ਗੱਲ ਆ। ਇੱਕ ਵਾਰੀ ਦਿਖਾ ਦਿਓ ਸਾਰਾ ਉਹ ਵੀ।
ਤਿੰਨ ਰੋਟੀਆਂ ਜੀ।
ਤੇ ਬੱਲਿਆ, ਬਹੁਤ ਵਧੀਆ, ਖੁਸ਼ ਰਹੋ ਤੇ ਚੜ੍ਹਦੀ ਕਲਾ ਜਰਾ।
ਹਾਂਜੀ ਵੀਰ ਜੀ। ਆ ਜਾਓ, ਰੋਟੀ ਪਾਣੀ ਲੱਸੀ ਪਾਣੀ।
ਨਹੀਂ, ਸ਼ੱਕ ਸ਼ੱਕ ਸ਼ੱਕ।
ਹਾਂ, ਮੈਂ ਨੰਬਰ ਲੈ ਲਓ ਮਾੜਾ ਜਿਹਾ।
ਠੀਕ ਹੈ ਮੇਰੇ ਨੰਬਰ ਇੱਕ ਨੰਬਰ ਨੰਬਰ ਦਿਖਾ ਦਿਓ, ਨੰਬਰ ਬੋਲ ਦਿਓ ਤੁਸੀਂ ਮਾੜਾ ਜਿਹਾ। ਨੰਬਰ ਬੋਲ ਦਿਓ ਇੱਕ ਮਿੰਟ।
ਨੰਬਰ ਮੇਰਾ ਹੈਗਾ ਜੀ, ਆਹੀ ਦਿਖਾ ਦਿਓ ਕਿਆ।
ਇਕਿਆਸੀ ਚਾਰ ਅਠਾਹਠ ਚੌਂਤੀ ਜ਼ੀਰੋ ਜ਼ੀਰੋ ਦੋ।
ਦੋ ਜੀ।
ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਕੀ ਨਗਰੀ ਤੋਂ ਆਉਂਦੇ ਆ। ਚੰਡੀਗੜ੍ਹ ਮੋਹਾਲੀ ਤੋਂ ਏਅਰਪੋਰਟ ਰੋਡ ਤੇ ਆ, ਸੋਹਾਣਾ ਸਾਹਿਬ ਰੋਡ ਤੇ, K F C ਤੋਂ ਕਰੀਬ ਡੇਢ ਕਿਲੋਮੀਟਰ ਏਅਰਪੋਰਟ ਸਾਈਡ ਨੂੰ।
ਹਾਂਜੀ।
ਜਰੂਰ ਮੌਕਾ ਦਿਓ ਜਵਾਨ ਨੂੰ। ਅਜੇ ਤਿੰਨ ਚਾਰ ਮਹੀਨੇ ਹੈਗੇ ਆ। ਮੱਕੀ ਰੋਟੀ, ਸਰੋਂ ਸਾਗ ਤੇ ਨਾਲ ਦੇਸੀ ਮੱਖਣ ਤੇ ਲੱਸੀ।
ਆਓ ਵੀਰਾਂ ਨਾਲ ਵੀ ਕਰਾਉਣੇ ਆ ਗੱਲਬਾਤ। ਬਹੁਤ ਵਧੀਆ ਫਿਰ ਇੱਥੇ ਸਾਰਾ ਕੁਝ ਹੈ।
ਬਹੁਤ ਟੇਸਟੀ, ਬਹੁਤ ਟੇਸਟੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
बहुत बढ़िया।
कहाँ से हो आप?
मैं अलीगढ़ से हूँ जी, यूपी।
यूपी से। इधर रहते हो कहीं?
हाँ जी, मैं यहीं रहता हूँ, सात किलोमीटर दूर।
कि भाई के पास आए हो खाना खाने के लिए?
मैं आता हूँ, मैं सात किलोमीटर पर डे आता हूँ, एक बार एक चक्कर जरूर लगता है इनके पास जी।
एक एक बार रोज आते हो?
हाँ जी, हाँ जी, हाँ जी।
अच्छा बनाते हैं?
बट टेस्टी बहुत है।
सा- कितने दूर से आते? सात किलोमीटर?
सात किलोमीटर से आता हूँ जी। पर डे, हाँ जी, हाँ जी, हाँ जी।
सात किलोमीटर से खाने आते हो?
पर डे आता हूँ इनके पास में, खाना बहुत टेस्टी है।
ठीक है। ठीक है।
हाँ जी, हाँ जी।
और कुछ कहना चाहोगे सब भाइयों को?
बहुत बढ़िया खाना है, बहुत। बस यही है, ऊपर वाला मेहर करे, बट खाना बहुत
ਹੂੰ। ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਚੜ੍ਹਦੀ ਕਲਾ?
ਬਹੁਤ ਚੜ੍ਹਦੀ ਕਲਾ ਭਰਾ।
ਸਿਹਤਾਂ ਠੀਕ ਆ?
ਵਾਹ, ਕੈਮ।
ਕੀ ਬਾਤ ਹੈ। ਤੇ ਇਹ ਵੀਰ ਕੋਲੇ ਤੁਸੀਂ ਅੱਜ ਆਏ ਹੋ ਖਾਣ, ਤੇ ਕੀ ਮਾਹੌਲ ਹੈ, ਕਿਵੇਂ ਲੱਗਾ ਤੁਹਾਨੂੰ ਖਾਣਾ?
ਭਾਜੀ ਬਹੁਤ ਵਧੀਆ।
ਬਹੁਤ ਵਧੀਆ।
ਸਾਗ ਵੀ ਵਧੀਆ, ਮਤਲਬ ਇਹਨਾਂ ਨੇ ਅੱਛਾ ਦਿੱਤਾ ਹੈ।
ਅੱਗੇ ਵੀ ਆਉਂਦੇ ਹੋ ਤੁਸੀਂ?
ਨਾ, ਅਸੀਂ ਪਹਿਲੀ ਵਾਰ ਆਏ ਹਾਂ। ਅਸੀਂ ਆਪਾਂ ਡੇਰਾਬੱਸੀ ਰਹਿੰਦੇ ਹਾਂ।
ਕਿਹੜਾ ਪਿੰਡ ਆਪਣਾ? ਠੀਕ ਹੈ ਜੀ। ਤੁਸੀਂ ਇੱਥੋਂ ਲੰਘਦੇ ਟਾਈਮ ਰੁਕੇ ਹਨਾ?
ਹਾਂ, ਇੱਧਰ ਲੰਘਦੇ ਟਾਈਮ ਰੁਕੇ।
ਕਿ ਚਲੋ ਪੰਜਾਬੀ ਭਰਾ ਦਾ ਦੇਖੀਏ ਮਾਹੌਲ ਕੀ ਹੈ ਖਾਣ ਦਾ।
ਹਾਂ, ਮੈਂ ਤਾਂ ਹੀ ਇਹਨਾਂ ਨੂੰ ਦੇਖ ਕੇ ਰੁਕਿਆ। ਮੈਂ ਕਿਹਾ
ਸਾਡੀ ਕੋਸ਼ਿਸ਼ ਵੀ ਇਹ ਹੁੰਦੀ ਕਿ ਕਿਸੇ ਪਾਸੇ ਜਾਈਏ, ਪੰਜਾਬੀ ਭਰਾ ਦਾ ਸਾਥ, ਜੇ ਆਪਣਾ ਨੈਟਵਰਕ ਚੱਲਦੀ ਵੀਡੀਓ ਪਾ ਦਿਓ, ਕਿੱਡੀ ਕਿਤੇ ਗੱਲ ਹੈ ਹਨਾ, ਕੋਈ ਚਾਰਾ ਭਰਾਵਾਂ ਨੂੰ ਪਤਾ ਲੱਗਦਾ ਵਾ।
ਹਾਂ। ਹੂੰ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ।
ਸੋ ਬਾਕੀ ਵਧੀਆ ਓਕੇ ਹੈ ਨਾ ਸਾਰਾ ਕੁਝ?
ਇੱਕਦਮ ਕੈਮ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਕਿੱਥੋਂ ਆਏ ਖਾਣ ਤੁਸੀਂ?
ਚੰਡੀਗੜ੍ਹੋਂ ਆਏ ਵੀਰ ਜੀ।
ਚੰਡੀਗੜ੍ਹੋਂ?
ਹਾਂਜੀ ਹਾਂਜੀ।
ਤੇ ਕਿਵੇਂ ਟੇਸਟ ਵੀਰ ਦਾ?
ਟੇਸਟ ਬਹੁਤ ਵਧੀਆ, ਲੱਸੀ ਵੀ ਬਹੁਤ ਵਧੀਆ।